ਨਰਿੰਦਰ।
ਇਹਦੀ ਕਿਹੜੀ ਯੂਨੀਅਨ ਵੱਲੋਂ?
ਅਸੀਂ ਜੀ ਅੱਜ ਇੱਥੇ ਪੰਜਾਬ ਦਾ ਬੇਰੁਜ਼ਗਾਰ ਸਾਂਝਾ ਮੋਰਚਾ ਆਏ ਆ। ਸਾਂਝੇ ਮੋਰਚੇ ਦੇ ਵਿੱਚ ਬਹੁਤ ਸਾਰੀਆਂ ਬੇਸ਼ੁਮਾਰ ਯੂਨੀਅਨਾਂ ਨੇ। ਜੇ ਮੈਂ ਉਂਗਲਾਂ ਤੇ ਗਿਣਾਵਾਂ ਤਾਂ ਬੀਐਡ, ਆਰਟ ਐਂਡ ਕਰਾਫਟ ਵਾਲੇ, ਐਸਐਸਟੀ ਵਾਲੇ, ਕਈ ਹੋਰ ਪ੍ਰਕਾਰ ਦੀਆਂ ਯੂਨੀਅਨਾਂ ਨੇ, ਮਲਟੀਪਰਪਜ਼ ਯੂਨੀਅਨ ਹੈ। ਸਾਰੀਆਂ ਯੂਨੀਅਨਾਂ ਅੱਜ ਇੱਥੇ ਸੰਘਰਸ਼ ਕਰਨ ਲਈ ਆਈਆਂ ਹੋਈਆਂ ਨੇ ਸਿੱਖਿਆ ਮੰਤਰੀ ਦੀ ਕੋਠੀ ਤੇ।
ਸਾਥੀਓ, ਪਾਣੀ ਪੂਣੀ ਪੀਣਾ ਹੈ,
ਕੀ ਮੰਗਾਂ ਤੁਹਾਡੀਆਂ?
ਸਾਡੀਆਂ ਮੇਨ ਮੰਗਾਂ ਇਹ ਹੈ ਜੀ, ਦੇਖੋ, ਪੰਜਾਬ ਦੇ ਵਿੱਚ ਜਦੋਂ ਦੀ ਆਪ ਸਰਕਾਰ ਆਈ ਹੈ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਸਿੱਖਿਆ ਵਿਭਾਗ ਦੇ ਵਿੱਚ ਇੱਕ ਵੀ ਪੋਸਟ ਜਾਰੀ ਨਹੀਂ ਹੋਈ। ਸਿੱਖਿਆ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਜਦੋਂ ਪੋਸਟਾਂ ਗਿਣਾਉਂਦੇ ਆ ਤਾਂ ਉਹ ਹਜ਼ਾਰਾਂ ਦੀਆਂ ਗਿਣਤੀ ਦੇ ਵਿੱਚ ਗਿਣਾ ਦਿੰਦੇ ਆ, ਪਰ ਜੇਕਰ ਜੇ ਸੋਚਿਆ ਜਾਵੇ, ਦੇਖਿਆ ਜਾਵੇ, ਇੱਕ ਟੇਬਲ ਟਾਕ ਕਰ ਲਈ ਜਾਵੇ, ਤਾਂ ਕਦੇ ਵੀ ਇਹ ਚੀਜ਼ ਨਹੀਂ ਦੱਸ ਸਕਦੇ ਕਿ ਸਿੱਖਿਆ ਵਿਭਾਗ ਦੇ ਵਿੱਚ ਕਿੰਨੀਆਂ ਪੋਸਟਾਂ ਉਹ ਹੁਣ ਤੱਕ ਰਿਲੀਜ਼ ਕਰ ਚੁੱਕੇ ਆ। ਪੰਜਾਬ ਦੇ ਇੰਨੇ ਬੱਦਰ ਹਾਲਤ ਹੋ ਚੁੱਕੇ ਆ ਸਿੱਖਿਆ ਵਿਭਾਗ ਦੇ ਕਿ ਪੰਜਾਬ ਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਕੱਚੇ ਅਧਿਆਪਕ ਸੀ, ਉਹਨਾਂ ਨੂੰ ਪੱਕੇ ਕਰਨ ਦੀ ਗੱਲ ਕੀਤੀ, ਪੱਕੇ ਕੋਈ ਨਹੀਂ ਕੀਤੇ, ਸਿਰਫ ਤਨਖਾਹ ਦੇ ਵਿੱਚ ਵਾਧਾ ਕੀਤਾ। ਫਿਰ ਇਹਨਾਂ ਨੇ ਲੈਕਚਰਾਰ ਕੇਡਰ ਸੀ ਆਇਆ ਜਿਹੜਾ, ਉਸ ਨੂੰ ਭਰਤੀ ਨੂੰ ਰੱਦ ਕੀਤਾ। ਫਿਰ ਉਸ ਤੋਂ ਬਾਅਦ ਜਿੰਨਾ ਇਹਨਾਂ ਦੇ ਕੋਲੇ ਮਾਸਟਰ ਕੇਡਰ ਦਾ ਬੈਕਲੌਗ ਪਿਆ ਸੀ, ਉਹ ਬੰਦ ਕਰਤਾ ਦੇਣਾ। ਜਿੰਨੀ ਇਹਨਾਂ ਦੀ ਵੇਟਿੰਗ ਲਿਸਟਾਂ ਜਾਰੀ ਕਰਨੀਆਂ ਸੀ, ਉਹ ਬੰਦ ਕਰਤੀ ਇਹਨਾਂ ਨੇ ਦੇਣੀਆਂ। 2 ਸਾਲ, ਘੱਟੋ ਘੱਟ 3 ਮਹੀਨੇ ਉੱਤੇ ਹੋ ਚੁੱਕੇ ਨੇ ਤੇ 250 ਆਰਟ ਐਂਡ ਕਰਾਫਟ the paper ਹੈ ਜਿਹੜਾ ਇਹਨਾਂ ਤੋਂ ਹਜੇ ਤੱਕ ਲਿਆ ਨਹੀਂ ਗਿਆਗਾ। ਇਹ ਪੇਪਰ ਦੇ ਵਿੱਚ 250 ਆਰਟ ਐਂਡ ਕਰਾਫਟ ਵਿਦਿਆਰਥੀ ਅਧਿਆਪਕਾਂ ਨੇ ਅਪਲਾਈ ਕੀਤਾ ਹੋਇਆ। ਸਰਕਾਰ ਪੇਪਰ ਲੈਣਾ ਹੀ ਭੁੱਲ ਗਈ। ਹਲੇ ਤੱਕ ਸਰਕਾਰ ਨੇ ਪੇਪਰ ਦੇ ਸਬੰਧ ਵਿੱਚ ਕੋਈ ਵੀ ਨੋਟੀਫਿਕੇਸ਼ਨ ਨਹੀਂ ਪਾਇਆਗਾ।
ਕਿੰਨੇ ਕੁ ਨੌਜਵਾਨ ਨੇ ਜਿਹੜੇ ਵੇਟ ਕਰ ਰਹੇ ਨੇ ਨੌਕਰੀ ਦੀ?
ਨੌਜਵਾਨੀ ਦਾ ਜੀ 70% ਹੈ। ਤੁਸੀਂ ਹਿਸਾਬ ਲਾ ਲਓ, ਪੰਜਾਬ ਦਾ ਜਿਹੜੇ ਵਿੱਚ ਸਾਡੇ ਨੌਜਵਾਨ ਸੀਗੇ, ਉਹ ਬਹੁਤ ਸਾਰੇ ਤਾਂ ਜਿਹੜੇ ਜਹਾਜ਼ਾਂ ਚੜ੍ਹ ਕੇ ਬਾਹਰ ਚਲੇ ਗਏ, ਕਿਉਂਕਿ ਇੱਥੇ ਰੁਜ਼ਗਾਰ ਨਹੀਂ ਮਿਲਦਾ। ਹੁਣ ਉਧਰੋਂ ਅਮਰੀਕਾ ਵਰਗੇ ਦੇਸ਼ ਦੇ ਵਿੱਚੋਂ ਵਾਪਸ ਵੀ ਆ ਰਹੇ ਨੇ ਤੇ ਇੱਥੇ ਇਹਨਾਂ ਨੇ ਇੱਕ ਲਾਈਨ ਫੜੀ ਹੋਈ ਹੈ, ਨਸ਼ਾ ਖਤਮ ਕਰਨਾ, ਨਸ਼ਾ ਖਤਮ। ਨਸ਼ਾ ਖਤਮ ਕਰਨ ਦੀ ਬਜਾਏ ਨਸ਼ਾ ਸਗੋਂ ਦਿਨ ਪ੍ਰਤੀ ਦਿਨ ਵੱਧ ਰਿਹਾ ਹੈਗਾ। ਲੋਕਾਂ ਨੂੰ ਇੱਕ ਪਾਸੇ ਤੋਂ ਹਟਾ ਕੇ ਦੂਸਰੇ ਪਾਸੇ ਦੇ ਭੁਲੇਖੇ ਤੇ ਲਾਇਆ ਜਾ ਰਿਹਾ। ਮੈਂ ਤਾਂ ਗੱਲ ਯਾਦ ਕਰਦਾ, ਜਦੋਂ ਪਹਿਲਾਂ ਕਮੇਡੀਅਨ ਆ ਕੇ ਕਿਹਾ ਕਰਦੇ ਸੀਗੇ, ਕਹਿੰਦੇ ਜੀ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਮੈਂ ਤਾਂ ਕਹਿੰਦਾ ਸਾਡਾ ਹੀ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਅਸੀਂ ਭਗਵੰਤ ਮਾਨ ਚੁਣ ਲਿਆ, ਆਪਣੇ ਸਿਰ ਤੇ ਆਪ ਹੀ ਜੁੱਤੀਆਂ ਖਾਈ ਜਾਂਦੇ ਆ।
ਸਰ, ਮੈਂ ਹਰਪ੍ਰੀਤ ਸਿੰਘ ਹਾਂ, ਬੇਰੁਜ਼ਗਾਰ ਆਰਟ ਐਂਡ ਕਰਾਫਟ ਯੂਨੀਅਨ ਵੱਲੋਂ।
ਕੀ ਕਹਿਣਾ ਚਾਹੁੰਦੇ ਜਿਹੜਾ ਸੀਐਮ ਕੋਠੀ ਬਾਹਰ?
ਸਰ ਦੇਖੋ, ਸੀਐਮ ਕੋਠੀ ਦੇ ਬਾਹਰ ਸਾਡਾ ਧਰਨਾ ਅੱਜ ਨਹੀਂ, ਇਹ ਸਾਡੇ 3 ਸਾਲਾਂ ਤੋਂ ਚੱਲ ਰਿਹਾ। ਪਹਿਲਾਂ ਸਾਡਾ ਸਿੰਗਲੇ ਦੇ ਚੱਲਦਾ ਹੁੰਦਾ ਸੀਗਾ, ਉਦੋਂ ਪਹਿਲਾਂ ਸਾਡਾ ਮੋਰਿੰਡੇ ਚੱਲਦਾ ਰਿਹਾ ਚੰਨੀ ਦੇ, ਫਿਰ ਸਰ ਸਾਡਾ ਮੋਤੀ ਮਹਿਲ ਧਰਨਾ ਚੱਲਦਾ ਰਿਹਾ। ਸਰ, ਜਿਵੇਂ ਪਹਿਲਾਂ ਚੱਲਦੇ ਸੀ, ਉਵੇਂ ਹੀ ਧਰਨੇ ਸਾਡੇ ਅੱਜ ਚੱਲ ਰਹੇ ਨੇ। 12 ਸਾਲ ਸਾਨੂੰ ਉਹਨਾਂ ਨੇ ਆਰਟ ਐਂਡ ਕਰਾਫਟ ਦੀਆਂ ਪੋਸਟਾਂ ਨਹੀਂ ਦਿੱਤੀਆਂ। ਅਗਰ ਚੰਨੀ ਸਰਕਾਰ ਸਾਨੂੰ ਜਾਂਦੀ ਜਾਂਦੀ ਪੋਸਟਾਂ ਦੇਗੀ ਤਾਂ ਸਰ 3 ਸਾਲ ਹੋ ਗਏ ਇਹ ਸਾਡਾ ਪੇਪਰ ਨਹੀਂ ਲੈਣ ਚਾਹੁੰਦੇ। ਜਿਹੜੇ ਮੁੱਖ ਮੰਤਰੀ ਸਾਹਿਬ ਪੂਰਾ ਜ਼ੋਰ ਲਾ ਰਹੇ ਨੇ, ਅਸੀਂ 50,000 ਨੌਕਰੀ ਦੇਤੀ, ਸਾਡਾ ਜੀ ਕਰਦਾ ਸੜਕਾਂ ਤੇ ਰੁਲਣ ਨੂੰ? ਸਰ, ਇਹ PhD ਨੇ, PSTET ਪਾਸ ਨੇ, CTET ਪਾਸ ਨੇ, ਨੈਟ ਕਲੀਅਰ ਨੇਗੇ, ਇਹਨਾਂ ਦਾ ਜੀ ਕਰਦਾ ਸੜਕਾਂ ਤੇ ਰੁਲਣ ਨੂੰ? ਇਹ ਸਿਰਫ ਡਰਾਮਾ ਕਰਿਆ ਜਾ ਰਿਹਾ।
ਸਾਨੂੰ 3 ਸਾਲ ਹੋ ਗਏ, ਬੋਰੀਆਂ ਦੀਆਂ ਬੋਰੀਆਂ ਇਹਨਾਂ ਦੇ ਐਮਐਲਏਆਂ ਨੂੰ, ਡੀਸੀਆਂ ਨੂੰ, ਸਭ ਨੂੰ ਅਸੀਂ ਮੰਗ ਪੱਤਰਾਂ ਦੀਆਂ ਦੇ ਚੁੱਕੇ, ਪਰ ਇਹਨਾਂ ਨੇ ਸਾਡਾ ਅੱਜ ਤੱਕ ਪੇਪਰ ਨਹੀਂ ਲਿਆ, ਨਾ ਸਾਡੇ ਨਾਲ ਮੀਟਿੰਗਾਂ 'ਚ ਗੱਲ ਕਰਦੇ ਨੇ, ਸਿਰਫ ਲਾਰੇ ਨੇ, ਹੋਰ ਕੁਝ ਵੀ ਨਹੀਂ ਦੇ ਰਹੀ ਭਗਵੰਤ ਮਾਨ ਸਰਕਾਰ।
ਕਿੰਨੇ ਕੈਂਡੀਡੇਟ ਹੋ?
ਸਰ, ਅਸੀਂ ਕਰੀਬ 12,000 ਕੈਂਡੀਡੇਟ ਹੈਗਾ। ਅਸੀਂ ਧਰਨੇ ਲਾ ਚੁੱਕੇ ਬਹੁਤ ਸਰ, ਅਸੀਂ ਆਪਦੇ ਵੱਲੋਂ ਪ੍ਰੋਟੈਸਟ ਕਰ ਰਹੇ ਹਾਂ, ਪਰ ਇਹ ਬਿਲਕੁਲ ਵੀ ਗੱਲ ਨਹੀਂ ਸੁਣ ਰਹੇ।